ਦੀ ਕੋਈ ਪ੍ਰਾਈਵੇਸੀ ਹੁੰਦੀ ਆ? ਬਾਥਰੂਮ ਤੱਕ ਉਹਨਾਂ ਨੇ ਕੈਮਰੇ ਲਗਾ।
ਜੋ ਅਟੈਚ ਵਾਸ਼ਰੂਮ ਨੇ, ਜੋ ਬਾਥਰੂਮ ਨੇ, ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਰੂਰੀ ਜਾਣਕਾਰੀ ਜੋ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ। ਅੱਜ ਸਵੇਰੇ ਕੁਝ ਕੁ ਮਿੰਟ ਪਹਿਲੋਂ ਮੈਨੂੰ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਤੋਂ ਉਹਨਾਂ ਦੀ ਜੋ ਜੇਲ੍ਹ ਦੀ ਅਫੀਸ਼ੀਅਲ ਟੈਲੀਫੋਨ ਲਾਈਨ ਹੈ ਉਸ ਤੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਉਹਨਾਂ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਕੱਲ੍ਹ ਤੋਂ, ਕੱਲ੍ਹ ਸ਼ਾਮ ਤੋਂ ਜਿੰਨੇ ਜੋ ਦਸੋਂ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ, ਉਹ ਭੁੱਖ ਹੜਤਾਲ ਤੇ ਬੈਠੇ ਨੇ, ਕਿਉਂਕਿ ਕੱਲ੍ਹ ਉਹਨਾਂ ਨੂੰ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਹੈ ਤੇ ਜੋ ਸਾਥੀਆਂ ਦੀਆਂ ਜੋ ਬੈਰਕਾਂ ਨੇ, ਉਸ ਦੇ ਨਾਲ ਜੋ ਅਟੈਚ ਵਾਸ਼ਰੂਮ ਨੇ, ਜੋ ਬਾਥਰੂਮ ਨੇ, ਉਹਨਾਂ ਵਿੱਚੋਂ ਸਪਾਈ ਕੈਮਰਾ ਮਿਲੇ ਨੇ ਤੇ ਸਪਾਈ ਕੈਮਰਾ ਦੇ ਨਾਲ ਉਹਨਾਂ ਵਿੱਚੋਂ ਜੋ ਜੀਓ ਦੀਆਂ ਡੋਂਗਲਾਂ ਮਿਲੀਆਂ ਨੇ ਤੇ ਮੈਮਰੀ ਕਾਰਡ ਮਿਲੇ ਨੇ, ਜਿੱਥੋਂ ਇਹ ਗੱਲ ਸਪਸ਼ਟ ਹੁੰਦੀ ਹੈ ਵੀ ਉਹਨਾਂ ਦੇ ਨਹਾਉਂਦਿਆਂ ਦੀਆਂ, ਉਹਨਾਂ ਦੇ ਉੱਥੇ ਸੁੱਤਿਆਂ ਪਿਆਂ ਦੀਆਂ, ਉਹਨਾਂ ਦੇ ਉੱਥੇ ਜੋ ਪ੍ਰਾਈਵੇਸੀ ਦੀਆਂ ਜੋ ਫੋਟੋਆਂ ਹੈ, ਜੋ ਵੀਡੀਓ ਹੈ, ਉਹ ਟਰਾਂਸਪੋਰਟ ਹੋ ਰਹੀ ਸੀ, ਜਾਂ ਤੇ ਪੰਜਾਬ ਸਰਕਾਰ ਕੋਲ ਜਾ ਰਹੀ ਸੀ ਜਾਂ ਕੇਂਦਰ ਦੀਆਂ ਏਜੰਸੀਆਂ ਕੋਲ ਜਾ ਰਹੀ ਸੀ। ਤੇ ਉਹਨਾਂ ਨੂੰ ਹੁਣ ਇਹ ਖਦਸ਼ਾ ਹੈ ਵੀ ਜੋ ਉਹਨਾਂ ਦੀਆਂ ਜੋ ਵਾਸ਼ਰੂਮ ਦੀਆਂ ਫੋਟੋਆਂ ਨੇ, ਜੋ ਨਹਾਉਂਦਿਆਂ ਦੀਆਂ ਅਲਫ ਨੰਗਿਆਂ ਦੀਆਂ ਫੋਟੋਆਂ ਨੇ, ਉਹ ਜਾਣ ਬੁੱਝ ਕੇ ਸਰਕਾਰ ਨੇ ਆਪਦੇ ਕੋਲ ਰੱਖੀਆਂ ਨੇ ਤਾਂ ਕਿ ਜਦੋਂ ਅਗਲੇ ਮਹੀਨੇ ਅਠਾਰਾਂ ਮਾਰਚ ਨੂੰ ਐਨ ਐਸ ਏ ਖਤਮ ਹੋਣ ਵਾਲੀ ਹੈ ਤਾਂ ਉਹਨਾਂ ਫੋਟੋਆਂ ਦੇ ਜ਼ਰੀਏ ਉਹਨਾਂ ਨੂੰ ਜੋ ਬਲੈਕਮੇਲ ਕੀਤਾ ਜਾ ਸਕੇ, ਉਹਨਾਂ ਨੂੰ ਆਪਦੇ ਹੱਥਾਂ ਦੇ ਵਿੱਚ ਇੱਕ ਪਪੇਟ ਬਣਾਇਆ ਜਾ ਸਕੇ। ਤੇ ਉਹਨਾਂ ਨੇ ਕੱਲ੍ਹ ਰਾਤ ਤੋਂ ਬੰਦੀ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਬੜੀ ਜ਼ਿਆਦਾ ਭਾਰੀ ਜੋ ਫੋਰਸ ਹੈ ਉਹ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿਖੇ ਤਾਇਨਾਤ ਕੀਤੀ ਗਈ ਹੈ। ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਵਾਰ-ਵਾਰ ਕਹਿ ਰਿਹਾ ਹੈ ਵੀ ਉਹ ਕੈਮਰੇ, ਜੋ ਸਪਾਈ ਕੈਮਰੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਸਾਥੀਆਂ ਨੇ ਜੋ ਰਿਕਵਰ ਕੀਤੇ ਨੇ, ਉਹ ਜੇਲ੍ਹ ਪ੍ਰਸ਼ਾਸਨ ਨੂੰ ਦੇ ਦੇਣ, ਪਰ ਉਹ ਮੁਨਕਰ ਹੋ ਰਹੇ ਨੇ। ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਇਹ ਆਂਹਦੇ ਨੇ ਪਹਿਲਾਂ ਸਾਨੂੰ ਪੰਜਾਬ ਸਰਕਾਰ ਇਸ ਤੇ ਜਵਾਬ ਜਵਾਬਦੇਹੀ ਕਰੇ, ਕਿਉਂ ਜੋ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ, ਉਹਨਾਂ ਦਾ ਕਨਸਟੀਟਿਊਸ਼ਨਲ ਰਾਈਟ ਹੈ, ਰਾਈਟ ਟੂ ਪ੍ਰਾਈਵੇਸੀ, ਉਸ ਦੀ ਉਲੰਘਣਾ ਕੀਤੀ ਗਈ। ਕਿਉਂ ਉਹਨਾਂ ਨੂੰ ਅਲਫ ਨੰਗਿਆਂ ਨੂੰ, ਨਹਾਉਂਦਿਆਂ ਨੂੰ ਜੋ ਸਰਕਾਰ ਹੈ, ਜੋ ਆਮ ਆਦਮੀ ਪਾਰਟੀ ਹੈ, ਜੋ ਕੇਂਦਰ ਦੀ ਸਰਕਾਰ ਹੈ, ਜੋ ਕੇਂਦਰ ਦੀਆਂ ਏਜੰਸੀਆਂ ਨੇ, ਉਹ ਦੇਖਣਾ ਚਾਹੁੰਦੇ ਸੀ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਡਿਬਰੂਗੜ੍ਹ ਜੇਲ੍ਹ ਵਿਖੇ ਸੇਫ ਨਹੀਂ ਫੀਲ ਕਰਦੇ, ਸਾਨੂੰ ਖਤਰਾ ਹੈ ਵੀ ਜੇ ਸਾਡੇ ਬਾਥਰੂਮਾਂ ਦੇ ਵਿੱਚ ਸਪਾਈ ਕੈਮਰਾ ਲਾਏ ਜਾ ਸਕਦੇ ਨੇ ਤਾਂ ਸਾਨੂੰ ਕੱਲ੍ਹ ਨੂੰ ਜ਼ਹਿਰ ਵੀ ਦਿੱਤਾ ਜਾ ਸਕਦਾ। ਤਾਂ ਉਹਨਾਂ ਦੀ ਜੇਲ੍ਹ ਬਦਲੀ ਕੀਤੀ ਜਾਵੇ, ਹਿੰਦੁਸਤਾਨ ਦੀ ਕਿਸੇ ਹੋਰ ਮਰਜ਼ੀ ਜੇਲ੍ਹ 'ਚ ਰਹਿ ਜਾਣ, ਪਰ ਉਹਨਾਂ ਨੂੰ ਡਰ ਹੈ ਵੀ ਡਿਬਰੂਗੜ੍ਹ ਜੇਲ੍ਹ 'ਚ ਉਹਨਾਂ ਦਾ ਕਤਲ ਵੀ ਹੋ ਸਕਦਾ ਹੈ। ਤੇ ਇਹ ਸਾਰੀਆਂ ਜਾਣਕਾਰੀਆਂ ਨੇ, ਇਹ ਮੁੱਦੇ ਜੋ ਹੈਗੇ ਨੇ ਬੜੇ ਜ਼ਰੂਰੀ ਨੇ, ਕੌਮ ਦੀ ਨਿਗਾਹ 'ਚ ਲਿਆਉਣ ਵਾਲੇ ਨੇ। ਤੇ ਇਹੋ ਮੇਰੀਆਂ ਬੇਨਤੀਆਂ ਨੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਕਾ ਖਾਲਸਾ, waheguru ਜੀ ਕੀ ਫਤਿਹ। ਸਾਰੀ ਸੰਗਤ ਨੂੰ ਅਪੀਲ ਆ, ਬੇਨਤੀ ਆ ਕਿ ਕੱਲ ਪਤਾ ਲੱਗਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸਿੰਘ ਆ, ਉਹ ਸਾਰੇ ਭੁੱਖ ਹੜਤਾਲ ਤੇ ਆ। ਉਹਨਾਂ ਦਾ ਕਾਰਨ ਇਹ ਕਿ ਸ਼ੁੱਕਰਵਾਰ ਨੂੰ ਭਾਈ ਸਾਹਿਬ ਮਤਲਬ ਕਿ ਮੁਲਾਕਾਤ ਤੇ ਚੱਲੇ ਸੀ, ਤੇ ਉਦੋਂ ਚਾਰ ਪੰਜ ਜਾਣੇ ਇਲੈਕਟ੍ਰੀਸ਼ਨ ਵਾਲੇ ਆਏ, ਬਹੁਤ ਸਮਾਨ ਸੀ ਤੇ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਕੀ ਕਰਨਾ? ਉਹਨਾਂ ਕਿਹਾ ਕਿ ਬਲਬ ਚੇਂਜ ਕਰਨਾ, ਲਾਈਟ ਚੇਂਜ ਕਰਨੀ ਹੈ। ਤੇ ਭਾਈ ਸਾਹਿਬ ਨੇ ਬੋਲਿਆ ਕਿ ਲਾਈਟ ਤੇ ਇੱਕ ਬੰਦਾ ਵੀ ਚੇਂਜ ਕਰ ਸਕਦਾ। ਤੇ ਉਦੋਂ ਬਾਅਦ 'ਚ ਭਾਈ ਸਾਹਿਬ ਮੁਲਾਕਾਤ ਤੇ ਚਲੇ ਗਏ ਤੇ ਜਦੋਂ ਆਏ ਤਾਂ ਉਹਨਾਂ ਨੂੰ ਥੋੜਾ ਸ਼ੱਕ ਹੋਇਆ ਤੇ ਉਹਨਾਂ ਨੇ ਆਣ ਕੇ ਆਪਣਾ ਰੂਮ ਚੈੱਕ ਕੀਤਾ ਤੇ ਉਹਦੇ ਚੋਂ ਮਤਲਬ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਤੇ ਬਾਥਰੂਮ ਫਿਰ ਇਹਨਾਂ ਚੈੱਕ ਕੀਤੇ, ਬਾਥਰੂਮ 'ਚ ਵੀ ਮਤਲਬ ਕੈਮਰਾ ਮਿਲਿਆ। ਇੰਨੀ ਹੱਦ ਤੱਕ ਗਿਰ ਗਿਆ ਕਿ ਇੰਨਾ ਯਕੀਨ ਨਹੀਂ ਆ ਰਿਹਾ ਕਿ ਜਿਹੜੀ ਹਰ ਇੱਕ ਇਨਸਾਨ ਦੀ ਕੋਈ ਪ੍ਰਾਈਵੇਸੀ ਹੁੰਦੀ ਆ, ਬਾਥਰੂਮ ਤੱਕ ਉਹਨਾਂ ਨੇ ਕੈਮਰੇ ਲ- ਲਗਾਏ ਉੱਥੇ। ਤੇ ਉਹ ਜਿਹੜੇ ਹੁਣ ਕੈਮਰੇ ਸੀ, ਉਹ ਇਹਨਾਂ ਭਾਈ ਸਾਹਿਬ ਉਹਨਾਂ ਲਾ ਲਏ ਆ ਤੇ ਉਹ ਉੱਥੇ ਪ੍ਰਸ਼ਾਸਨ ਮੰਗ ਰਿਹਾ ਵਾ ਤੇ ਉਹ ਦੇ ਨਹੀਂ ਰਹੇ ਵੀ ਸਾਨੂੰ ਇਹ ਦੱਸੋ ਵੀ ਪੈ- ਕੈਮਰੇ ਲਗਾਉਣ ਦੀ ਆਗਿਆ ਕਿਹਨੇ ਦਿੱਤੀ ਹੈ, ਚਾਹੇ ਕਿਹਨੇ ਕਿਹਾ ਵਾ ਵੀ ਕੈਮਰੇ ਲਾਓ। ਤੇ ਉੱਥੇ ਬਹੁਤ ਜੇਲ੍ਹ 'ਚ ਵੀ ਬਹੁਤ ਪ੍ਰਸ਼ਾਸਨ ਲਾਇਆ ਤੇ ਉਹ ਕੱਲ ਦੇ ਭੁੱਖ ਹੜਤਾਲ ਤੇ ਆ। ਤੇ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਨਹੀਂ ਤੇ ਜੇ ਤੇ ਲਾਸਟ ਵਾਰਨਿੰਗ ਆ, ਜੇ ਨਹੀਂ ਤੇ ਫਿਰ ਅਸੀਂ ਵੀ ਕੁਛ ਸੜਕਾਂ ਜਾਮ ਕਰਾਂਗੇ, ਭੁੱਖ ਹੜਤਾਲ ਤੇ ਬਹਾਂਗੇ ਸਾਨੂੰ, ਕਿਉਂਕਿ ਉੱਥੇ ਖਤਰਾ ਵਾ। ਜੇ ਕਮਰਿਆਂ 'ਚ ਰੂਮ, ਬਾਥਰੂਮਾਂ 'ਚ, ਰੂਮਾਂ 'ਚ ਲਾ ਸਕਦੇ ਕੈਮਰੇ, ਇਹਨਾਂ ਨੂੰ ਕੁਛ ਵੀ ਕਰ ਸਕਦੇ ਆ। ਪਹਿਲੀ ਗੱਲ ਤੇ ਸਾਨੂੰ ਉਸ ਜੇਲ੍ਹ ਤੋਂ ਹੀ ਹੁਣ ਖਤਰਾ ਵਾ ਕਿ ਉੱਥੇ ਭਾਈ ਸਾਹਿਬ ਉਹਨਾਂ ਨੂੰ ਰੱਖਣਾ ਬਹੁਤ ਸਾਡੇ ਵਾਸਤੇ ਔਖਾ ਆ, ਕਿਉਂਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ।